Guru Nanak Dev Ji ਦਾ ਸਵਾਂਗ ਰਚਣ ਵਾਲੀ ਲੜਕੀ ਹੋਈ ਡਿਪਰੈਸ਼ਨ ਦਾ ਸ਼ਿਕਾਰ। ਪ੍ਰੋਗਰਾਮ ਦਾ ਪ੍ਰਬੰਧ ਕਰਨ ਵਾਲੀ ਕਮੇਟੀ ਦੇ ਸੈਕਟਰੀ ਦੀ ਹਾਰਟ ਅਟੈਕ ਦੇ ਨਾਲ ਮੌਤ। ਮੱਧ ਪ੍ਰਦੇਸ਼ ਦੇ ਸ਼ਹਿਡੋਲ ਦੇ ਵਿੱਚ ਰਚਿਆ ਗਿਆ ਸੀ ਸਵਾਂਗ। ਖਨੌਰੀ ਬਾਰਡਰ ਤੇ ਕਿਸਾਨਾਂ ਦੀ ਅਧਿਕਾਰੀਆਂ ਦੇ ਨਾਲ ਮੀਟਿੰਗ ਰਹੀ ਬੇਸਿੱਟਾ। ਕਿਸਾਨ ਬੋਲੇ, ਅਗਲੀ ਰਣਨੀਤੀ ਡੱਲੇਵਾਲ ਦੇ ਆਉਣ ਤੋਂ ਬਾਅਦ ਹੋਵੇਗੀ ਤੈਅ। ਡੱਲੇਵਾਲ ਹਸਪਤਾਲ ਕਿਵੇਂ ਪਹੁੰਚੇ, ਸਰਕਾਰ ਦੇਵੇ ਸਪਸ਼ਟੀਕਰਨ। ਕਿਸਾਨਾਂ ਦੇ ਦਿੱਲੀ ਕੂਚ ਤੇ ਹਰਿਆਣਾ ਦੇ ਖੇਤੀਬਾੜੀ ਮੰਤਰੀ ਸ਼ਿਆਮ ਸਿੰਘ ਰਾਣਾ ਦਾ ਵੱਡਾ ਬਿਆਨ। ਕਿਹਾ, ਜੇ ਕਿਸਾਨ ਪੈਦਲ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਕੋਈ ਨਹੀਂ ਰੋਕੇਗਾ, ਪਰ ਸ਼ਾਂਤੀ ਨਹੀਂ ਹੋਣੀ ਚਾਹੀਦੀ ਭੰਗ। ਪੰਜਾਬ 'ਚ ਕਿਸੇ ਵਕਤ ਵੀ ਹੋ ਸਕਦੀਆਂ ਨੇ ਨਗਰ ਨਿਗਮ ਚੋਣਾਂ। ਪੰਜਾਬ ਸਰਕਾਰ ਨੇ ਚੋਣ ਕਮਿਸ਼ਨ ਨੂੰ ਲਿਖਿਆ ਪੱਤਰ, ਕਿਹਾ ਅਸੀਂ ਚੋਣਾਂ ਦੇ ਲਈ ਪੂਰੀ ਤਰ੍ਹਾਂ ਤਿਆਰ, ਚੋਣ ਕਮਿਸ਼ਨ ਦੇਵੇ ਤਾਰੀਖ। ਆਪ ਪੰਜਾਬ ਦਾ ਪ੍ਰਧਾਨ ਬਣਨ ਦੇ ਬਾਅਦ ਐਕਸ਼ਨ ਦੇ ਵਿੱਚ ਅਮਨ ਅਰੋੜਾ, ਵਰਕਰਾਂ ਨੂੰ ਐਮਸੀ ਚੋਣਾਂ ਦੇ ਲਈ ਤਿਆਰ ਰਹਿਣ ਦਾ ਦਿੱਤਾ ਗਿਆ ਸੰਦੇਸ਼। ਕਿਹਾ, ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਕਾਂਗਰਸ 'ਚ ਜਲਦ ਵਾਪਸੀ ਕਰ ਸਕਦੇ ਨੇ ਦਲਵੀਰ ਗੋਲਡੀ। ਕਿਹਾ, ਕਾਂਗਰਸ ਛੱਡਣਾ ਮੇਰੀ ਪਹਿਲੀ ਤੇ ਆਖਰੀ ਗਲਤੀ। ਜਲਦ ਨਾਰਾਜ਼ਗੀ ਦੂਰ ਕਰਨ ਦੇ ਲਈ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਕਰਾਂਗਾ ਮੁਲਾਕਾਤ। ਸਾਂਸਦ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਕੀਤੀ ਮੁਲਾਕਾਤ। ਸੁਖਬੀਰ ਸਿੰਘ ਬਾਦਲ ਦੇ ਮਾਮਲੇ ਤੇ ਬਿਨਾਂ ਦਬਾਅ ਫੈਸਲਾ ਲੈਣ ਦੀ ਕੀਤੀ ਅਪੀਲ। ਕਿਹਾ, ਪੂਰਾ ਖਾਲਸਾ ਪੰਥ ਜਥੇਦਾਰ ਸਾਹਿਬ ਦੇ ਨਾਲ। ਭਾਰੀ ਹੰਗਾਮੇ ਦੇ ਵਿਚਾਲੇ ਸੰਸਦ ਦੇ ਦੋਹਾਂ ਸਦਨਾਂ ਦੀ ਕਾਰਵਾਈ ਕੱਲ੍ਹ ਤੱਕ ਦੇ ਲਈ ਮੁਲਤਵੀ। ਅਡਾਨੀ, ਸੰਭਲ ਅਤੇ ਮਣੀਪੁਰ ਦੇ ਮਸਲੇ ਤੇ ਵਿਰੋਧੀਆਂ ਨੇ ਕੀਤੀ ਨਾਅਰੇਬਾਜ਼ੀ। ਰਾਹੁਲ ਗਾਂਧੀ ਨੇ ਕੀਤੀ ਅਡਾਨੀ ਦੀ ਗ੍ਰਿਫਤਾਰੀ ਦੀ ਮੰਗ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ guru nanak dev ji ਦਾ ਸਵਾਂਗ ਰਚਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਸਵਾਂਗ ਰਚਣ ਵਾਲੀ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ। ਪ੍ਰਬੰਧਕਾਂ ਦੀ ਜਥੇਬੰਦੀ ਦੇ ਸੈਕਟਰੀ ਦੀ ਮੌਤ ਹੋਈ ਹੈ। ਹਾਰਟ ਅਟੈਕ ਦੇ ਨਾਲ ਕਿਸ਼ਨ ਸੋਨਪਾਲ ਦੀ ਮੌਤ ਹੋ ਗਈ ਹੈ। ਸਿੰਧੀ ਸਮਾਜ ਦੇ ਵੱਲੋਂ ਦਰਅਸਲ ਇਹ ਪ੍ਰੋਗਰਾਮ ਪੂਰਾ ਕਰਵਾਇਆ ਗਿਆ ਸੀ। ਇੱਕ ਨਾਬਾਲਗ ਲੜਕੀ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਸੀ। ਗੁਰੂ ਸਾਹਿਬ ਦਾ ਸਵਾਂਗ ਰਚਣ ਤੇ ਇਹ ਪੂਰਾ ਵਿਵਾਦ ਹੁੰਦਾ ਸੀ, ਵਿਵਾਦ ਹੋਇਆ ਸੀਗਾ। ਸਿੱਖ ਜਥੇਬੰਦੀਆਂ ਦੇ ਵੱਲੋਂ, ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਤੇ ਸਖਤ ਇਤਰਾਜ਼ ਵੀ ਜਤਾਇਆ ਗਿਆ। ਮੱਧ ਪ੍ਰਦੇਸ਼ ਦੇ ਦਰਅਸਲ ਸ਼ਹਿਡੋਲ ਦਾ ਇਹ ਪੂਰਾ ਮਾਮਲਾ ਤੇ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ। ਉਸੇ ਵੀਡੀਓ ਦੇ ਜਿੱਥੇ ਕਿ ਇੱਕ ਨਾਬਾਲਗ ਕੁੜੀ ਦੇ ਵੱਲੋਂ ਗੁਰੂ ਸਾਹਿਬ ਦਾ ਸਵਾਂਗ ਰਚਿਆ ਗਿਆ, ਉਸ ਦੇ ਨਾਲ ਇੱਕ ਸ਼ਖਸ ਜੋ ਕਿ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ, ਅਸੀਂ ਵਿਸਥਾਰ ਦੇ ਨਾਲ ਉਹ ਵਿਖਾ ਵੀ ਰਹੇ ਹਾਂ ਰਾਉਂਡ ਕਰਕੇ। ਕਿਸ਼ਨ ਸੋਨਪਾਲ ਜਿਹਨਾਂ ਦਾ ਨਾਮ ਸੀਗਾ, ਇਹਨਾਂ ਦੀ ਵੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ।
ਤਾਂ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਤੁਹਾਨੂੰ ਉਸ ਵੇਲੇ ਦੀਆਂ ਉਹ ਤਸਵੀਰਾਂ ਵਿਖਾ ਰਹੇ ਹਾਂ, ਵੀਡੀਓ ਵਿਖਾ ਰਹੇ ਹਾਂ, ਜਿਸ ਤੋਂ ਬਾਅਦ 'ਚ ਪੂਰਾ ਵਿਵਾਦ ਹੁੰਦਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ, ਸ਼੍ਰੋਮਣੀ ਕਮੇਟੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਜਾਂਦਾ ਹੈ। SGPC ਦੇ ਵੱਲੋਂ ਵੀ ਬਿਆਨ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੇ ਕਿ ਪ੍ਰਚਾਰਕ ਉੱਥੇ ਭੇਜੇ ਜਾ ਰਹੇ ਨੇ ਪੂਰੇ ਮਾਮਲੇ ਦੀ ਜਾਂਚ ਦੇ ਲਈ। ਹਾਲਾਂਕਿ ਉਸ ਤੋਂ ਬਾਅਦ 'ਚ ਇੱਕ ਪ੍ਰਬੰਧਕ ਜਿਹੜੇ ਕਿ ਸਾਡੇ ਨਾਲ ਉਸ ਦਿਨ ਫੋਨ ਲਾਈਨ ਤੇ ਵੀ ਜੁੜੇ ਸਨ, ਉਹਨਾਂ ਦੇ ਵੱਲੋਂ ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਮਾਫੀ ਵੀ ਮੰਗੀ ਗਈ ਸੀ। ਪਰ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਸਵਾਂਗ ਰਚਣ ਵਾਲੀ ਜਿੱਥੇ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋਈ ਹੈ, ਨਾਬਾਲਗ ਲੜਕੀ ਸੀ ਜਿਸ ਦੇ ਵੱਲੋਂ ਦਰਅਸਲ guru nanak dev ji ਦੀ ਨਕਲ ਕੀਤੀ ਗਈ, ਸਵਾਂਗ ਰਚਿਆ ਗਿਆ। ਇੱਕ ਵੀਡੀਓ ਸਾਹਮਣੇ ਆਉਂਦੀ ਹੈ। ਦਰਅਸਲ ਇੱਕ ਧਰਮਸ਼ਾਲਾ ਦਾ ਇਹ ਪੂਰਾ ਵੀਡੀਓ ਹੈ। ਧਰਮਸ਼ਾਲਾ ਦੇ ਵਿੱਚ ਇਹ ਪੂਰਾ ਪ੍ਰੋਗਰਾਮ ਜੋ ਕਿ ਉਲੀਕਿਆ ਗਿਆ ਸੀਗਾ ਤੇ ਉਸੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ਼ਨ ਸੋਨਪਾਲ ਜਿਹੜੇ ਕਿ ਬਿਲਕੁਲ ਉਸ ਲੜਕੀ ਦੇ ਜਿਸ ਦੇ ਵੱਲੋਂ ਗੁਰੂ ਸਾਹਿਬ ਦਾ ਸਵਾਂਗ ਰਚਿਆ ਗਿਆ, ਬਿਲਕੁਲ ਉਸ ਦੇ ਨਾਲ ਚੱਲਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਨੇ, ਜਿਨ੍ਹਾਂ ਦਾ ਨਾਮ ਕਿਸ਼ਨ ਸੋਨਪਾਲ ਦੱਸਿਆ ਜਾ ਰਿਹਾ। ਇਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਸਿੰਧੀ ਸਮਾਜ ਦੇ ਵੱਲੋਂ ਦਰਅਸਲ ਇਹ ਪੂਰਾ ਪ੍ਰੋਗਰਾਮ ਇੱਕ ਧਰਮਸ਼ਾਲਾ ਦੇ ਵਿੱਚ ਕਰਵਾਇਆ ਗਿਆ ਸੀ, ਜਿੱਥੇ ਕਿ ਇੱਕ ਨਾਬਾਲਗ ਲੜਕੀ ਦੇ ਵੱਲੋਂ ਗੁਰੂ ਸਾਹਿਬ ਦਾ ਸਵਾਂਗ ਰਚਿਆ ਗਿਆ, ਜਿਸ ਦੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਵੀਡੀਓ ਵੀ ਵਿਖਾ ਰਹੇ ਹਾਂ। ਤੇ ਉਹ ਲੜਕੀ ਵੀ ਜੋ ਕਿ ਡਿਪਰੈਸ਼ਨ ਦੇ ਵਿੱਚ ਚਲੀ ਗਈ, ਜਿਸ ਦਾ ਕਿ ਇਲਾਜ ਚੱਲ ਰਿਹਾ ਹੈ। ਦਰਅਸਲ ਮੱਧ ਪ੍ਰਦੇਸ਼ ਦੇ ਸ਼ਹਿਡੋਲ ਦਾ ਇਹ ਪੂਰਾ ਮਾਮਲਾ ਹੈ। ਪਿਛਲੇ ਦਿਨੀ ਇਹਦੀਆਂ ਇਹ ਤਸਵੀਰਾਂ ਨੇ। ਦਰਅਸਲ 15 ਤਰੀਕ ਨੂੰ guru nanak dev ji ਦਾ ਜੋ ਕਿ ਪ੍ਰਕਾਸ਼ ਪੁਰਬ ਸੀਗਾ ਤੇ ਉਸੇ ਦਿਨ ਦੱਸਿਆ ਜਾ ਰਿਹਾ, ਉਸ ਦਿਨ ਜਿਹੜੇ ਕਿ ਸਾਡੇ ਨਾਲ ਪ੍ਰਬੰਧਕ ਵੀ ਜੁੜੇ ਸਨ, ਉਹਨਾਂ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਦੇ ਮੱਦੇਨਜ਼ਰ ਇੱਕ ਧਰਮਸ਼ਾਲਾ ਦੇ ਵਿੱਚ ਇਹ ਪੂਰਾ ਪ੍ਰੋਗਰਾਮ ਰੱਖਿਆ ਗਿਆ ਸੀਗਾ। ਪਰ ਇਸੇ ਦੌਰਾਨ ਹੀ ਇੱਕ ਨਾਬਾਲਗ ਲੜਕੀ ਦੇ ਵੱਲੋਂ ਗੁਰੂ ਸਾਹਿਬ ਦਾ ਸਵਾਂਗ ਰਚਿਆ ਜਾਂਦਾ, ਨਕਲ ਕੀਤੀ ਜਾਂਦੀ ਹੈ, ਕਿਉਂਕਿ ਜੋ ਸਿੱਖ ਮਰਿਆਦਾ ਦੇ ਬਿਲਕੁਲ ਉਲਟ ਹੈ। ਇਸ ਦਾ ਹੀ ਹਵਾਲਾ ਦਿੰਦੇ ਹੋਏ SGPC ਵੱਲੋਂ ਸਖਤ ਇਤਰਾਜ਼ ਵੀ ਜਤਾਇਆ ਗਿਆ ਸੀਗਾ ਕਿ ਕਿਉਂਕਿ ਕਿਸੇ ਵੀ ਗੁਰੂ ਸਾਹਿਬ ਦੀ ਇਸ ਤਰੀਕੇ ਦੇ ਨਾਲ ਨਕਲ ਨਹੀਂ ਕੀਤੀ ਜਾ ਸਕਦੀ, ਸਵਾਂਗ ਨਹੀਂ ਰਚਿਆ ਜਾ ਸਕਦਾ। ਤੇ ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਸ਼੍ਰੋਮਣੀ ਕਮੇਟੀ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ, ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਨਾਲ ਤੁਹਾਨੂੰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ ਤਾਂ ਉਸੇ ਵੀਡੀਓ ਦੇ ਵਿੱਚ ਇੱਕ ਨਾਬਾਲਗ ਲੜਕੀ ਦੇ ਨਾਲ ਨਜ਼ਰ ਆ ਰਹੇ ਨੇ ਕਿਸ਼ਨ ਸੋਨਪਾਲ। ਕਿਸ਼ਨ ਸੋਨਪਾਲ ਜਿਨ੍ਹਾਂ ਦੀ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਇੱਕ ਨਾਬਾਲਗ ਲੜਕੀ ਜਿਸ ਦੇ ਵੱਲੋਂ ਗੁਰੂ ਸਾਹਿਬ ਦਾ ਸਵਾਂਗ ਰਚਿਆ ਗਿਆ ਤੇ ਉਸ ਦੇ ਬਿਲਕੁਲ ਨਾਲ ਨਜ਼ਰ ਆ ਰਹੇ ਨੇ ਕਿਸ਼ਨ ਸੋਨਪਾਲ, ਜਿਨ੍ਹਾਂ ਦੀ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ, ਜਿਹੜੇ ਕਿ ਪ੍ਰਬੰਧਕਾਂ ਦੀ ਜਥੇਬੰਦੀ ਦੇ ਸੈਕਟਰੀ ਸਨ। ਦਰਅਸਲ ਜਿਸ ਪੂਰੀ ਕਮੇਟੀ ਦੇ ਵੱਲੋਂ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਉਸੇ ਕਮੇਟੀ ਦੇ ਇਹ ਸੈਕਟਰੀ ਸਨ ਕਿਸ਼ਨ ਸੋਨਪਾਲ, ਜਿਨ੍ਹਾਂ ਦੀ ਹਾਰਟ ਅਟੈਕ ਦੇ ਨਾਲ ਜਾਨ ਚਲੀ ਗਈ ਹੈ, ਮੌਤ ਹੋ ਗਈ ਹੈ। ਤੇ ਇਸ ਖਬਰ ਨੂੰ, ਇਸ ਪੂਰੇ ਮਾਮਲੇ ਨੂੰ ਅਲੱਗ-ਅਲੱਗ ਐਂਗਲ ਤੋਂ ਲਿਹਾਜ਼ ਦੇ ਨਾਲ ਵੇਖਿਆ ਜਾ ਸਕਦਾ ਹੈ, ਕਿਉਂਕਿ ਜਦੋਂ ਅਜਿਹਾ ਮਾਮਲਾ ਬਹੁਤ ਸਾਹਮਣੇ ਆ ਜਾਂਦਾ ਹੈ, ਬਹੁਤ ਵੱਡੇ ਪੱਧਰ ਤੇ ਵਿਰੋਧ ਹੁੰਦਾ ਹੈ ਤੇ ਇੱਕ ਤਰੀਕੇ ਦਾ ਡਿਪਰੈਸ਼ਨ ਵੀ ਹੋ ਜਾਂਦਾ ਹੈ, ਟੈਨਸ਼ਨ ਵੀ ਹੋ ਜਾਂਦੀ ਹੈ, ਚਿੰਤਾ ਵੀ ਜ਼ਰੂਰ ਹੁੰਦੀ ਹੈ। ਤਾਂ ਉਹ ਵੀ ਇੱਕ ਵਜ੍ਹਾ ਕਹੀ ਜਾ ਸਕਦੀ ਹੈ ਕਿ ਹਾਰਟ ਅਟੈਕ ਆਇਆ, ਹਾਰਟ ਅਟੈਕ ਦੇ ਨਾਲ ਜਿਹੜੀ ਕਿ ਮੌਤ ਹੋ ਗਈ। ਕਿਉਂਕਿ ਜਦੋਂ ਲਗਾਤਾਰ ਤੇਜ਼ੀ ਦੇ ਨਾਲ ਇਹ ਵੀਡੀਓ ਪੂਰਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ, ਲਗਾਤਾਰ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਸ਼੍ਰੋਮਣੀ ਕਮੇਟੀ ਵੱਲੋਂ ਸਖਤ ਇਤਰਾਜ਼ ਜਤਾਇਆ ਜਾਂਦਾ ਹੈ, SGPC ਦੇ ਵੱਲੋਂ ਬਕਾਇਦਾ ਸਿੱਖ ਮਰਿਆਦਾ ਦਾ ਜੋ ਕਿ ਹਵਾਲਾ ਦਿੱਤਾ ਗਿਆ ਕਿ ਕਿਸੇ ਵੀ ਗੁਰੂ ਸਾਹਿਬ ਦੀ, ਕਿਸੇ ਵੀ ਗੁਰੂ ਦੀ ਇਸ ਤਰੀਕੇ ਦੇ ਨਾਲ ਨਕਲ ਨਹੀਂ ਕੀਤੀ ਜਾ ਸਕਦੀ, ਸਵਾਂਗ ਨਹੀਂ ਰਚਿਆ ਜਾ ਸਕਦਾ। ਇੱਥੋਂ ਤੱਕ ਕਿ ਬਹੁਤ ਸਾਰੀਆਂ ਧਾਰਮਿਕ ਫਿਲਮਾਂ ਵੀ ਆਈਆਂ, ਉਸ ਦੇ ਵਿੱਚ ਵੀ ਸਾਫ਼ ਤੌਰ ਤੇ ਬਿਲਕੁਲ ਸਪਸ਼ਟ ਹੈ ਕਿ ਕਿਸੇ ਵੀ ਫਿਲਮ ਦੇ ਵਿੱਚ ਗੁਰੂ ਸਾਹਿਬ ਦਾ ਕਿਰਦਾਰ ਜੋ ਕਿ ਨਹੀਂ ਵਿਖਾਇਆ ਜਾ ਸਕਦਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਕਈ ਵਾਰ ਇਸ ਗੱਲ ਨੂੰ ਦੁਹਰਾਇਆ ਗਿਆ, ਪਰ ਜਦੋਂ ਅਚਾਨਕ ਇਹ ਵੀਡੀਓ ਸਾਹਮਣੇ ਆਉਂਦਾ ਹੈ, ਗੁਰੂ ਨਾਨਕ ਦੇਵ ਜੀ ਦਾ ਇੱਕ ਨਾਬਾਲਗ ਲੜਕੀ ਦੇ ਵੱਲੋਂ ਸਵਾਂਗ ਰਚਿਆ ਜਾਂਦਾ ਹੈ, ਨਕਲ ਕੀਤੀ ਜਾਂਦੀ ਹੈ। ਦਰਅਸਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਿਹੜਾ ਕਿ ਇੱਕ ਧਰਮਸ਼ਾਲਾ ਦੇ ਵਿੱਚ ਇਹ ਪੂਰਾ ਸਮਾਗਮ ਰੱਖਿਆ ਗਿਆ ਸੀ। ਜਿਸ ਲੜਕੀ ਵੱਲੋਂ ਦਰਅਸਲ ਇਹ ਪੂਰਾ ਸਵਾਂਗ ਰਚਿਆ ਗਿਆ, ਜੋ ਕਿ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ, ਉਸੇ ਲੜਕੀ ਦੇ ਮਾਮਾ ਸਾਡੇ ਨਾਲ ਜੁੜ ਚੁੱਕੇ ਨੇ, ਸੋਨੂ ਅਹੂਜਾ। सोनू जी, आपका स्वागत है news18 punjab पर। आपसे विस्तार से जानना चाहेंगे, लड़की जो कि डिप्रेशन में बताई जा रही है, अब उसकी कैसी तबीयत, क्या हालत है, उसके बारे में क्या जानकारी जो आपके पास?
हेलो।
सोनू जी, मेरी आवाज सुन पा रहे हो?
हाँ, सुन पा रहा हूँ सर। लड़की को कोई दिक्कत नहीं है सर, वो 13 साल की मेरी भांजी है।
जी।
जिस दिन क्या है Amritsar से ये उज्जैन से आपकी SBGS की जो टीम आई थी उनसे हमारी जब बात बात हुई तो थोड़ा सा उसको लग रहा था कि डर गई थी, बच्ची है।
जी,
तो जब हम लोग का माफीनामा सब हो गया उसके बाद से कोई दिक्कत नहीं, बिल्कुल स्वस्थ है, कोई दिक्कत नहीं है।
जी, नहीं, अब कोई डिप्रेशन में नहीं है, बिल्कुल ठीक ठाक है वो?
नहीं, बिल्कुल फिट है, कोई नहीं, घर में है, सब बिल्कुल स्वस्थ, बढ़िया, कोई दिक्कत नहीं।
सोनू जी, मैं ये भी जानना चाहूंगा कि क्या लड़कियों को इस बात का अंदाजा नहीं था, प्रबंधक को इस बात का अंदाजा नहीं था कि ऐसे किसी भी गुरु साहब की नकल स्वांग नहीं रचा जा सकता, फिर कैसे पूरा वाकया, पूरा घटनाक्रम होता है? जी
सर देखिए, उनको अगर इस बात का अंदाजा होता या हमारे सिंधी समाज को इस बात का अंदाजा होता तो कभी हम स्वरूप ऐसा नहीं बनाते। बच्ची थी, 13 साल की बच्ची थी, उसने अपना स्वरूप बनाया और उसने इच्छा जाहिर की भी, और समाज वाले सब जितने सिंधी समाज के थे यहाँ कि उन्होंने भी उसका सहयोग किया उसको बनाने में, और उन्होंने कहा कि ठीक है आप ले आइए, कोई दिक्कत नहीं है, बच्ची है।
जी
गुरु नानक देव का जैसे राम लक्ष्मण सीता एक दिन पहले भी कार्यक्रम हुआ था वहाँ पे, तो राम लक्ष्मण सीता शंकर भगवान सब बने थे, तो हमारी भांजी थी वो भी गुरु नानक देव का स्वरूप बना के वो भी आई। तो बस अपने को ये सब बातें पता होती कि अगर ऐसी दिक्कत आने वाली तो अपन क्यों बनाते भाई, हमको तो इस बात की जानकारी नहीं थी कि अगर ऐसा होता तो हम जानबूझ के तो ये सब गलतियां करेंगे नहीं, है ना।
जी नहीं सोनू जी, जब ये वीडियो सामने पूरा आता है, जो जैसे गुरु साहब की नकल की जाती है, उसके बाद क्या आपसे या लड़की से, परिवार वालों से किसी की तरफ से कोई फोन किया गया, राब्ता कायम किया गया या माफी की मांग की गई, किसी तरीके का कोई प्रेशर था?
<clears throat> बस वो हाँ, हमारे पास ऊपर से कुछ लोगों के फोन आ रहे थे कि आप लोगों ने बहुत बड़ी गलती की है, ये है वो है। तो हम लोगों ने कहा कि ठीक है गलती हुई है तो भाई वो नाबालिग बच्ची है, अब गलती की तो अपन माफी मांग सकते हैं, अब इससे बड़ी सजा क्या, भाई जो सजा आप बोलेंगे हमको मंजूर है। तो वहां से कुछ लोग उज्जैन से SPGS की जो टीम आई थी वो बोले कि आप गुरुद्वारे में आ जाइए, गुरु ग्रंथ साहब के सामने माफी मांगिए।
जी
तो हम लोग गुरुद्वारे बच्ची को लेके गए और हमने माफी मांगी, बस लिखा पढ़ी हुई, माफीनामा हुआ पूरा, हमने उनको लिख के सब दे दिया।
जी
बस इसके बाद हमारी कोई भी बात नहीं हुई उनसे।
मतलब गुरुद्वारे में जाके पश्चाताप किया है, माफी मांग ली गई है इस पूरे मामले में।
हाँ, माफी मांगे कि भाई हमसे गलती हो गई है इस बात की, हम माफी मांग रहे हैं। और उन्होंने कहा है ठीक है, हम ये माफीनामा आपका लेके जा रहे हैं और अकाल तख्त में हम ये माफीनामा आपका वो दे देंगे, वहां से जो भी कार्रवाई होगी वो आप लोग आ जाइएगा वहाँ, और क्या, बस यही बात हुई है हमारी।
जी सोनू जी, हमारे पास जो जानकारी है, कल भी किसी जथेबंदी की तरफ से आपसे, आपके परिवार से कोई मुलाकात की गई है, कोई बात की गई है?
हाँ जी, हाँ जी, हाँ जी, कल भी कोई जत्थेबंदी आए थे शहडोल हमारे यहाँ, तो उनसे भी हम लोग की बात हुई, वो भी इन्हीं सब चीज़ों को लेके आए थे।
जी
तो जब हम लोगों ने उनको बताया कि भाई अभी कुछ दिनों पहले उज्जैन से जो टीम आई थी, हमने उनके सामने माफीनामा हो गया, सब कुछ हो गया है, तो बस वो बोले कि जो वस्त्र वस्त्र उनको आप पहनाए थे वो हम लोग को दे दीजिए, तो हम लोगों ने दे दिया जो कपड़े वो पहनी थी।
जी जी। नहीं, जथेबंदी जो आप बात कर रहे हैं कि आपसे मुलाकात की गई, क्या लोकल मध्य प्रदेश की वो जथेबंदी थी या पंजाब से गए थे वो लोग?
वो सर पंजाब से ही आए थे। हाँ जी,
अच्छा, क्या डिमांड, क्या मांग क्या रखी गई उनकी तरफ से?
वो बस यही, वो भी यही बोले कि आके amritsar में एक बार माफी मांग लीजिए। और उन्होंने भी बस पहले आए तो वो बोले कि ये वो बच्ची से हमको मिलना है, ये है वो, तो हमने कहा कि भाई बच्ची से क्या मिलना, बच्ची से जो SPG की जो टीम आई थी वो मिली उनसे, पहली बार जब आए थे उन लोग तो उनसे अपन मिलवा दिए।
मतलब श्रोमणी कमेटी की टीम भी आई थी आपके पास, उन्होंने क्या बोला?
क्या बोल रहे हैं सर?
SGPC की टीम ही आई थी आप बोल रहे हो?
हाँ, SPG की जो टीम आई थी तो उनसे भी हमारी जब बात हुई तो वो भी सब देखे कि माहौल यहाँ देखे कि वो 13 साल की बच्ची है भाई, अब नाबालिग बच्ची है, अब नाबालिग बच्ची है, गलती हो गई है, अब कोई जानबूझ के तो किया नहीं, तो वो भी उस चीज को स्वीकार किए, बोले ठीक है कोई दिक्कत नहीं है, और वो पूरा हमसे माफीनामा लेके चले गए वो।
जी जी।
हाँ
नहीं, ऐसा भी बोला गया SGPC की टीम से या और किसी जत्थेबंदी से कि amritsar श्री अकाल तख्त साहब आके ऐसा जो पश्चाताप किया जाए।
हाँ, वो ये बोले, वो नहीं, SPG ने जो टीम जो आई थी वो ये बोली कि हम आपका माफीनामा ले जाके amritsar अकाल तख्त में भेज देंगे, कल को जो भी बातें होंगी या वहां से अगर आपको बुलावा आता है कि आप आ जाइए वहां तो चले जाएंगे, कोई दिक्कत नहीं है, हम तो उसमें भी रेडी हैं, हमको कोई दिक्कत नहीं है, हम तो आज भी रेडी हैं, कल भी रेडी हैं कि भाई अगर हमसे बच्ची ने गलती की है तो हमने उसकी माफी तो मांग ली है, और अगर वहां से जो भी आदेश होगा हमको मान्य है, कोई दिक्कत नहीं।
ठीक है जी। ठीक है। सोनू जी, जो एक पूरी कमेटी बताई जा रही है, उनके सेक्रेटरी थे जो कि वीडियो में भी नजर आ रहे हैं, कृष्ण सोनपाल जी, ये भी खबर सामने आ रही है कि उनकी हार्ट अटैक से मौत हो गई है, उसके बारे में आपके पास कोई जानकारी हो?
हाँ जी सर, एक्चुअल में हार्ट अटैक से मौत हुई है उनकी, ये तो सत्य है, और कुछ उनके पास कॉल भी आए थे, अब ये जानकारी नहीं कि किनके कॉल आए थे, लास्ट कॉल उन्हीं का आया था, कुछ उनसे इन्हीं सब मैटरों में बात कोई कर रहा था, और वो रात को कॉल आई थी और रात को वो सोए हैं और सुबह फिर वो उठे नहीं, उनको अटैक आ गया है।
कब डेथ हुई उनकी?
ये जब SGP की टीम आई थी जिस दिन, उसके दूसरे दिन सुबह।
जी मतलब वजह जो हार्ट अटैक की बताई जा रही है।
हाँ जी, अटैक से मौत हुई है।
ਜੀ ਠੀਕ ਹੈ ਸੋਨੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
हाँ जी।
ਸੋਨੂ ਅਹੂਜਾ ਸਾਡੇ ਨਾਲ ਜੁੜੇ, ਜਿਹੜੇ ਕਿ ਜਿਸ ਲੜਕੀ ਦਰਅਸਲ ਇਹ ਪੂਰੀ ਨਕਲ ਕੀਤੀ ਜਾਂਦੀ, ਸਵਾਂਗ ਰਚਿਆ ਗਿਆ, ਉਹਨਾਂ ਦੇ ਮਾਮਾ ਲੱਗਦੇ ਨੇ। ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਬਕਾਇਦਾ ਉਸ ਤੋਂ ਬਾਅਦ ਚ ਗੁਰੂ ਘਰ ਦੇ ਵਿੱਚ ਪੂਰਾ ਪਰਿਵਾਰ ਜਾਂਦਾ ਹੈ, ਲੜਕੀ ਜਾਂਦੀ ਹੈ, ਉੱਥੇ ਜਾ ਕੇ ਪਸ਼ਚਾਤਾਪ ਕੀਤਾ ਜਾਂਦਾ ਹੈ, ਮਾਫੀ ਮੰਗੀ ਜਾਂਦੀ ਹੈ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ। ਇਹ ਦਰਅਸਲ ਪੂਰਾ ਮਾਮਲਾ। ਤੇ ਉੱਥੇ ਇਸ ਦੇ ਨਾਲ ਜੁੜੀ ਹੋਈ ਇਹ ਵੀ ਵੱਡੀ ਖਬਰ ਹੈ ਕਿ ਜਿਹੜੇ ਪ੍ਰਬੰਧਕ ਕਮੇਟੀ ਜਿਸ ਦੇ ਵੱਲੋਂ ਇਹ ਪੂਰਾ ਪ੍ਰੋਗਰਾਮ ਧਰਮਸ਼ਾਲਾ ਦੇ ਵਿੱਚ ਉਲੀਕਿਆ ਗਿਆ, ਉਹਨਾਂ ਦੇ ਸੈਕਟਰੀ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ। ਇਸ ਦੇ ਵਿਚਾਲੇ ਇੱਕ ਆਡੀਓ ਵੀ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਕਿਸੇ ਜਥੇਬੰਦੀ ਦੇ ਕੋਈ ਆਗੂ ਨੇ, ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਕਿਸ਼ਨ ਸੋਨਪਾਲ ਦੇ ਨਾਲ ਧਮਕਾਇਆ ਵੀ ਜਾ ਰਿਹਾ ਹੈ। ਉਸ ਤੋਂ ਬਾਅਦ 'ਚ ਖਬਰ ਸਾਹਮਣੇ ਆਉਂਦੀ ਹੈ ਕਿ ਰਾਤ ਵੇਲੇ ਜੋ ਕਿ ਕਿਸ਼ਨ ਸੋਨਪਾਲ ਨੂੰ ਹਾਰਟ ਅਟੈਕ ਆਇਆ ਤੇ ਹਾਰਟ ਅਟੈਕ ਦੇ ਨਾਲ ਹੀ ਉਹਨਾਂ ਦੀ ਜਾਨ ਚਲੀ ਗਈ। ਆਡੀਓ ਵੀ ਸਾਹਮਣੇ ਆਈ, ਉਹ ਵੀ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ, ਉਸ ਦੇ ਵਿੱਚ ਕੀ ਕੁਝ ਪੂਰੀ ਉਹ ਵਾਰਤਾਲਾਪ ਹੁੰਦੀ ਹੈ।
ਕਿਸ਼ਨ ਜੀ, ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ, ਸੇਵਾਦਾਰ ਹਾਂ ਸ਼੍ਰੀ amritsar ਸਾਹਿਬ ਤੋਂ।
जी जी सर।
ਹਾਂ, 2 ਮਿੰਟ ਕਰਨੀ ਤੁਹਾਡੇ ਨਾਲ ਵਿਚਾਰ।
जी बोलिए।
ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿਸੇ ਬੱਚੇ ਨੂੰ, ਪਤਾ ਨਹੀਂ ਕੌਣ ਆ, ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਬਣਾ ਕੇ ਤੇ ਉਹ ਤੁਸੀਂ ਜਿਹੜਾ ਉਹ ਢਕਵਾਂਜ ਰਚਿਆ ਸੀਗਾ, ਜੋ ਵੀ ਤੁਸੀਂ ਕਰ ਰਹੇ ਸੀਗੇ ਉਹ
जी जी जी।
ਤੁਸੀਂ ਪ੍ਰਬੰਧਕ ਹੋ ਮਤਲਬ ਸਾਰਾ ਇਸ ਦੇ?
नहीं, वो क्या हुआ दादाजी की गलती से बच्चे जो है वो उसने स्वरूप में आ गई, जिसकी हम लोग को जानकारी नहीं थी।
ਹਾਂ ਹਾਂ
तो आज हम लोग गुरुद्वारा प्रबंधक कमेटी के पास कल भी गए थे, आज भी गए थे।
ਹਾਂ ਹਾਂ
तो हम लोगों ने गलती के लिए अरदास भी करवा ली और माफीनामा भी लिख के दे दिया कि हम लोग से भूल व संज्ञानता में वो बच्ची से गलती हो गई।
ਹਾਂ ਹਾਂ ਹਾਂ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੀ ਉਹ ਬੱਚੀ ਆ ਜਾਂ ਜੋ ਕੌਣ ਜੋ ਵੀ ਸੀ, ਉਹ ਬੱਚਾ ਸੀ, ਬੱਚੀ ਸੀ, ਉਹਨੇ ਇਹ ਕਿਉਂ ਨਹੀਂ ਗਲਤੀ ਕਰਤੀ ਵੀ ਰੋਡ ਦੇ ਉੱਤੇ ਟਰੱਕ ਚੱਲਦੇ, ਗੱਡੀਆਂ ਚੱਲਦੀਆਂ, ਕਿਸੇ ਥੱਲੇ ਆ ਕੇ ਕਿਉਂ ਨਹੀਂ ਮਰ ਗਈ?
जी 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 जी।
ਤੁਸੀਂ ਇਹ ਕੀ ਸੋਚਦੇ ਵੀ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ? ਤੇ ਉਹੋ ਜਿਹੇ ਤੁਹਾਨੂੰ ਜਿਹੜੇ ਉਹ ਗਾੜੀਓਂ ਮਾਫ ਕਰਨ ਵਾਲੇ ਹੋਣਗੇ, ਜਿਨ੍ਹਾਂ ਤੁਹਾਨੂੰ ਮਾਫ ਕਰਤਾ ਜਾਂ ਕਰ ਦੇਣਗੇ। ਇਹ ਪਤਾ ਗੱਲ ਕੀ ਆ? ਅੱਛਾ, ਤੁਹਾਨੂੰ ਨਹੀਂ ਪਤਾ ਵੀ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਨਹੀਂ ਕੋਈ ਬਣਾ ਸਕਦਾ।
नहीं
ਮੰਨ ਲਓ ਇੱਕ ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ, ਜਦ ਕਿ ਹੈ ਨਹੀਂ, ਜਾਣ ਬੁੱਝ ਕੇ ਨਹੀਂ, ਜੋ ਵੀ ਲਾ ਲਓ, ਤਾਂ ਜਦੋਂ ਉਹ ਆਈ, ਜਦੋਂ ਉਹ ਆ ਰਹੀ ਸੀ, ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ, ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ?
जी।
ਤੁਸੀਂ ਉਦੋਂ ਕਿਉਂ ਨਹੀਂ ਬਾਂਹ ਫੜ ਕੇ ਕਹਿ ਦਿੱਤਾ ਵੀ ਨਾ ਪੁੱਤ, ਇਹ ਕੰਮ ਨਹੀਂ ਕਰਨਾ, ਲਾਹ ਦੇ ਆ ਸਾਰਾ ਕੁਝ?
क्या है गुरुजी, हम लोग तो समाज के मामूली सदस्य हैं और वो बच्ची वहां पे कथा कीर्तन चल रहा था गुरु ग्रंथ साहब जी का और वो बच्ची वहां पे स्वरूप लेके आ गई।
ਮੈਂ ਤਾਂ ਤੁਹਾਨੂੰ ਉਹੀ ਸਵਾਲ ਕਰਦਾ ਵੀ ਮੰਨ ਲਓ ਬੱਚੀ ਸਰੂਪ ਲੈ ਕੇ ਆ ਗਈ ਸਹੀ, ਤੇ ਤੁਸੀਂ ਜਦੋਂ ਉਹ ਆ ਰਹੀ ਆ ਉਦੋਂ ਉਹਦੇ ਨਾਲ ਨਾਲ ਸਾਰੇ ਚੱਲ ਰਹੇ ਆ, ਉਹਦੀ ਵੀਡੀਓ ਬਣ ਰਹੀ ਆ, ਉਹ ਉੱਥੇ ਬੈਠ ਰਹੀ ਆ, ਸਾਰਾ ਢਕਵੰਜ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ, ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੋਂ ਮਹਾਰਾਜ ਦੀ ਹਜ਼ੂਰੀ ਚੋਂ ਵੀ ਨਾ ਪੁੱਤ ਇਹ ਤਾਂ ਗਲਤ ਕੀਤਾ ਤੂੰ, ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਉੱਥੇ।
तो
ਇਹ ਤਾਂ ਜਿਵੇਂ ਪੂਰੇ ਐ ਪਲੈਨਿੰਗ ਕਰਕੇ ਪੂਰਾ ਸੋਚ ਸਮਝ ਕੇ ਵੀ ਕਿੱਦਾਂ ਸਿੱਖਾਂ ਦਾ ਮੂੰਹ ਚਲਾਉਣਾ। ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਨੇ ਨਾ, ਇੰਨਾ ਸਤਿਕਾਰ ਕਰਦੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਮੈਂ ਆਪਣੀ ਅੱਖੀਂ ਦੇਖਦਾ ਵਾਂ।
अभी हम लोग 11 दिन सिख समाज के साथ प्रभात फेरी वगैरह निकाल रहे थे, सब कुछ कर रहे थे
ਹਾਂ, ਕਰ ਰਿਹਾ ਸੀ ਨਾ।
और गुरु ग्रंथ साहब जी के प्रति हम लोग समर्पित हैं जी। अब हम लोग तो समाज के छोटे सदस्य हैं।
ਉਹਨੇ ਇਹ ਤਾਂ ਭਾਜੀ ਹੁਣ ਤੁਸੀਂ ਕਿਸ਼ਨ ਜੀ ਵੇਖੋ, ਇਹ ਡਿਫੈਂਡ ਕਰਨ ਵਾਸਤੇ ਆ, ਹੁਣ ਇਹ ਤਾਂ ਡਿਫੈਂਡ ਕਰਨਾ ਤੁਸੀਂ ਆਪਣੇ ਆਪ ਨੂੰ।
तो नहीं मतलब नहीं मतलब बाकी अब क्या है, हम लोग तो गुरु ग्रंथ साहब जी के प्रति श्रद्धा और समर्पण से हैं। अब अनजाने में जो भी गलती हो गई।
ਬਸ ਇਹੀ ਤਾਂ ਕਰਕੇ ਤੇ ਤੁਹਾਨੂੰ ਬੜੇ ਪ੍ਰੇਮ ਸਤਿਕਾਰ ਨਾਲ ਗੱਲ ਕਰ ਰਿਹਾ, ਨਹੀਂ ਤੇ ਮੇਰੀ ਟੋਨ ਇਹ ਨਹੀਂ ਹੁੰਦੀ, ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ।
अब
ਮੈਂ ਇਸੇ ਕਰਕੇ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ, ਗੁਰਬਾਣੀ ਨੂੰ ਪੜ੍ਹਦੇ ਹੋ, ਗੁਰੂ ਨਾਨਕ ਪਾਤਸ਼ਾਹ ਦਾ ਹਨਾ ਉਹਨਾਂ ਨੂੰ ਪੂਜਦੇ ਹੋ, ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ।
हम्म, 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 नहीं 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 नहीं, ऐसा कभी सपने में भी नहीं सोचेंगे हम लोग और न कभी इस तरह की बेअदबी कर सकते हैं।
ਤੁਸੀਂ ਇਹ ਕੰਮ ਕਰੋ, ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂਗੇ ਮਾਫੀ ਮੰਗ ਲਓ ਜਾਂ ਮਾਫ ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ 'ਚ ਤਾਂ ਵਰਡ ਹੈ ਨਹੀਂ, ਨਾ ਮੇਰੀ ਔਕਾਤ ਆ।
अब जी जी जी
ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀਰ, ਸਾਰੇ ਆ ਕੇ ਜਲਦੀ ਤੋਂ ਜਲਦੀ ਜਿੰਨੀ ਤੁਹਾਡੀ ਉਹ ਟੀਮ ਆ ਸਮੇਤ ਉਸ ਬੱਚੇ ਦੇ, ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉੱਥੇ ਮਾਫੀ ਮੰਗੋ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਪਿਆਰਿਆਂ ਦੀ ਡਿਊਟੀ ਲਾਈ ਜਾਵੇ ਜਾਂ ਕਿਸੇ ਇੱਕ ਦੀ ਲਾਈ ਜਾਵੇ, ਕਿਉਂਕਿ ਅਕਾਲ ਤਖਤ ਸਾਹਿਬ ਦੀ ਵੀ ਇੱਕ ਮਰਿਆਦਾ ਵਾ।
जी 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 जी
ਉੱਥੇ ਆ ਕੇ ਪੇਸ਼ ਹੋਵੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਸ ਹੁਕਮ ਦੇ ਉੱਤੇ ਪਹਿਰਾ ਦਿਓ, ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ, ਤੁਸੀਂ ਕੀਤਾ ਵੀਰੇ ਗੁਨਾਹ, ਤੇ ਬਹੁਤ ਵੱਡਾ ਗੁਨਾਹ ਕੀਤਾ ਵਾ।
जी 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 जी। नहीं नहीं, जैसा आप लोग आदेश देंगे हम लोग सिंधी समाज शहडोल का वही करेगा। जी
ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜੀ ਨਾਲ ਤੁਹਾਡਾ ਜੇ ਕੰਟੈਕਟ ਹੈਗਾ ਵੀਰ ਨਾਲ, ਤੇ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ, ਠੀਕ ਹੈ, ਤੇ ਉਹ ਤੁਹਾਨੂੰ ਗਾਈਡ ਕਰ ਦੇਗਾ।
जी जी जी
ਉਹਨਾਂ ਦਾ ਚਲੋ ਸਤਿਕਾਰ ਪ੍ਰੇਮ ਪਿਆਰ ਉਹਨਾਂ ਦਾ ਬਣਿਆ ਵਾ, ਉਹ ਇੱਥੇ ਗੱਲ ਕਰ ਲੈਣਗੇ।
जी जी जी
ਤੇ ਮੇਰਾ ਵੀਰ ਬਹੁਤ ਜਲਦੀ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਓ ਆਗੇ, ਤੇ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ, ਤੇ ਗਾਂਹ ਤੋਂ ਇਦਾਂ ਦੀ ਕੋਈ ਗਲਤੀ, ਇਹ ਤਾਂ ਤੁਸੀਂ ਗਲਤੀ ਕੀਤੀ, ਮੈਂ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ।
जी जी जी
ਪਤਾ ਗੱਲ ਕੀ ਹੈ?
ਜੀ
ਵੇਖੋ, ਜੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦੇ ਜੇ ਨਾ, ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ।
ਜੀ ਜੀ ਜੀ।
ਤੇ ਮਹਾਰਾਜ ਨੇ ਖੰਡਨ ਕੀਤਾ ਨਾ ਸਾਰੀ ਚੀਜ਼ਾਂ ਦਾ।
ਜੀ ਜੀ।
ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ ਹੋਇਆ।
ਜੀ।
ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ, ਆਪਣੀ ਔਕਾਤ ਹੀ ਨਹੀਂ ਹੈਗੀ ਇੰਨੀ।
ਜੀ ਜੀ।
ਜਿੱਦਾਂ ਮਰਜ਼ੀ ਕੋਈ ਆਖੇ ਵੀ ਮੈਂ ਬਹੁਤ ਵੱਡਾ ਸਿੱਖ ਹਾਂ, ਬਹੁਤ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਨੇੜੇ ਆ, ਪਿਆਰ ਕਰਦਾ ਵਾਂ, ਜਿੱਦਾਂ ਮਰਜ਼ੀ ਹੋ ਜੇ ਭਾਵੇਂ, ਪਰ ਕਦੀ ਵੀ ਇੰਨੀ ਔਕਾਤ ਨਹੀਂ, ਇੰਨਾ ਹੀਆ ਨਹੀਂ ਪੈ ਸਕਦਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਵੀ ਉਹਨਾਂ ਦਾ ਉਦਾਂ ਦਾ ਅਸੀਂ ਬਣ ਜਾਈਏ। ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ।
ਜੀ ਜੀ ਜੀ।
ਸੋ ਇਸ ਕਰਕੇ ਮੇਰਾ ਭਰਾ ਬੜੀ ਮੈਂ ਤੁਹਾਨੂੰ।
ਜੀ।
ਜਿਨ੍ਹਾਂ ਦੀ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਦਰਅਸਲ ਉਸੇ ਮੌਤ ਤੋਂ ਪਹਿਲਾਂ ਦਾ ਦਰਅਸਲ ਇਹ ਫੋਨ ਕਾਲ ਹੈ। ਫੋਨ ਕਰਕੇ ਸਿੱਧੇ ਤੌਰ ਤੇ ਜੋ ਗੁਰੂ ਸਾਹਿਬ ਦੀ, ਗੁਰੂ ਨਾਨਕ ਦੇਵ ਜੀ ਦੀ ਨਕਲ ਕੀਤੀ ਗਈ, ਸਵਾਂਗ ਰਚਿਆ ਗਿਆ, ਉਸ ਦਾ ਸਿੱਧੇ ਤੌਰ ਤੇ ਜੋ ਕਿ ਇਹ ਵਿਰੋਧ ਕੀਤਾ ਗਿਆ। ਇਹ ਪਹਿਲਾਂ ਦੀ ਫੋਨ ਕਾਲ ਹੈ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਹਾਰਟ ਅਟੈਕ ਦੇ ਨਾਲ ਜੋ ਕਿ ਇਹ ਮੌਤ ਹੋਈ ਹੈ। ਹਾਰਟ ਅਟੈਕ ਮੌਤ ਦੀ ਵਜ੍ਹਾ ਦੱਸੀ ਜਾ ਰਹੀ ਹੈ। ਉਹ ਸੈਕਟਰੀ ਜਿਹੜੇ ਕਿ ਪ੍ਰਬੰਧਕ ਉਸ ਵੀਡੀਓ ਦੇ ਵਿੱਚ ਵੀ ਉਹ ਨਾਬਾਲਗ ਲੜਕੀ ਦੇ ਨਾਲ ਨਜ਼ਰ ਆ ਰਹੇ ਨੇ। ਤਾਂ ਗੁਰੂ ਸਾਹਿਬ ਦਾ ਸਵਾਂਗ ਰਚਣ ਦਾ ਦਰਅਸਲ ਇਹ ਪੂਰਾ ਮਾਮਲਾ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਇਹ ਵੱਡੀ ਅਪਡੇਟ ਹੈ। ਸਵਾਂਗ ਰਚਣ ਵਾਲੀ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋਈ। ਹਾਲਾਂਕਿ ਉਹਨਾਂ ਦੇ ਮਾਮਾ ਸਾਡੇ ਨਾਲ ਜੁੜੇ, ਉਹਨਾਂ ਦਾ ਕਹਿਣਾ ਕਿ ਹੁਣ ਬਿਲਕੁਲ ਠੀਕ ਠਾਕ, ਇਸ ਤਰੀਕੇ ਦੀ ਡਿਪਰੈਸ਼ਨ ਵਾਲੀ ਗੱਲ ਕੋਈ ਨਹੀਂ ਹੈ। ਉੱਥੇ ਪ੍ਰਬੰਧਕਾਂ ਦੀ ਜਥੇਬੰਦੀ ਦੇ ਸੈਕਟਰੀ ਜਿਨ੍ਹਾਂ ਦਾ ਨਾਮ ਕਿਸ਼ਨ ਸੋਨਪਾਲ, ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਸਿੰਧੀ ਸਮਾਜ ਦੇ ਦਰਅਸਲ ਇਹ ਧਰਮਸ਼ਾਲਾ ਦੇ ਵਿੱਚ ਜਿਹੜਾ ਕਿ ਪ੍ਰੋਗਰਾਮ ਰੱਖਿਆ ਗਿਆ ਸੀ ਕਿ ਨਾਬਾਲਗ ਲੜਕੀ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਸੀ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ, ਸ਼੍ਰੋਮਣੀ ਕਮੇਟੀ ਦੇ ਵੱਲੋਂ ਉਸ ਪੂਰੀ ਵੀਡੀਓ ਨੂੰ ਲੈ ਕੇ, ਸਵਾਂਗ ਰਚਣ ਨੂੰ ਲੈ ਕੇ ਸਖਤ ਇਤਰਾਜ਼ ਜਤਾਇਆ ਗਿਆ, ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਹਾਲਾਂਕਿ ਲੜਕੀ ਦੇ ਮਾਮਾ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਪਸ਼ਚਾਤਾਪ ਕੀਤਾ ਗਿਆ। ਸਾਡੇ ਨਾਲ ਇਸੇ ਪ੍ਰਬੰਧਕ ਕਮੇਟੀ ਨਾਲ ਜੁੜੇ ਹੋਏ ਰਮੇਸ਼ ਖੱਤਰੀ ਸਾਡੇ ਨਾਲ ਜੁੜ ਚੁੱਕੇ ਨੇ। ਰਮੇਸ਼ ਜੀ, ਤੁਹਾਡਾ ਸਵਾਗਤ ਹੈ news18 punjab ਤੇ। ਸਰ, ਤੁਹਾਡੇ ਤੋਂ ਵਿਸਥਾਰ ਦੇ ਨਾਲ ਜਾਣਨਾ ਚਾਹਾਂਗਾ ਕਿ ਇਸ ਦੇ ਨਾਲ ਜੁੜੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਕਿਸ਼ਨ ਸੋਨਪਾਲ ਜਿਨ੍ਹਾਂ ਦੀ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ, ਕਦੋਂ ਇਹ ਮੌਤ ਹੋਈ, ਕਦੋਂ ਇਹ ਡੈਥ ਹੁੰਦੀ ਹੈ, ਉਸ ਦੇ ਨਾਲ ਕੀ ਕੋਈ ਜੁੜੀ ਜਾਣਕਾਰੀ ਹੈ?
ये 23 तारीख सवेरे 6:30 बजे करीब एक्सपायर कर गए।
ਜੀ।
हाँ जी,
ਹਾਰਟ ਅਟੈਕ की वजह है ਸਰ, ਇਹ ਮੌਤ ਦੀ ਵਜ੍ਹਾ ਹਾਰਟ ਅਟੈਕ ਹੈ?
ये हमारे समाज के सचिव थे, सेक्रेटरी थे कमेटी के।
ਜੀ।
और ये हार्ट अटैक इनको सवेरे अनइजीनेस 6:30 बजे, 6 बजे करीब हुआ।
ਜੀ।
अस्पताल ले गए, वहां पर ट्रीटमेंट चालू नहीं हो सका और उनकी डेथ हो गई। एक्चुअली दरअसल जो हमारे अकाल तख्त amritsar के कहे अनुसार जो उज्जैन से बाबा ज्ञानी बलदेव सिंह जी आए थे, उनके साथ जत्था था 4 बंदों का, तो वो हमारे शहडोल विच आए थे और हमने उनसे बाकायदा माफी मांगी कि हम लोगों से गलती हुई है, अनजाने में ये सब कुछ हो गया, और हमने लिखित माफीनामा भी अकाल तख्त के पेश कर दिया कि जो उन लोगों का गलती हमारी हुई है हम उसको मानते हैं और जो अकाल तख्त इसके निर्णय लेगा हम उसको स्वीकार करेंगे।
ਜੀ ਜੀ ਜੀ।
लेकिन इसी बीच कुछ और भी वीडियो कुछ बंदों के द्वारा किशन सनपाल जी के पास गए, वो दहशत में थे और कुछ बता नहीं पाए, चंगा भला आदमी। और 22 तारीख को वो जत्थेदार आए थे, बाबा जी ज्ञानी बलदेव सिंह जी उनके सामने भी रहे, 7-8 बजे रात तक हमारे साथ थे। 12 बजे रात को 1 बजे तक।
कौन बलदेव सिंह? बलदेव सिंह आए थे कहां से? पंजाब से आए थे?
ये उज्जैन से आए थे।
ठीक है।
उज्जैन में अकाल तख्त की पीठ है, वहां पे ये अकाल तख्त के कुछ मेंबर भी हैं शायद, और एमपी छत्तीसगढ़ और महाराष्ट्र के इंचार्ज अपने आप को बता रहे थे।
ठीक है।
हेलो,
हाँ जी, हाँ जी, बात सुन रहा हूं मैं आपकी।
हाँ, वो अपने आप को इंचार्ज बता रहे थे और अकाल तख्त के नाम से एड्रेस करके उन्होंने बोला कि लिखित माफीनामा भी दो, माफीनामा भी दे दिया था और बात खत्म हो गई थी।
जी
लेकिन अब उसके बाद भी किशन जी के पास कुछ और भी वीडियो कॉल आए, ये वॉइस कॉल आए।
जी।
अब वजह क्या रही, लेकिन बंदा तो
अरविंद जी, आपकी बात हुई थी उनके बाद, वीडियो सामने आने के बाद किशन सोनपाल से कैसे बातचीत की उनकी तरफ से, क्या डिप्रेशन में लग रहे थे वो?
डिप्रेशन क्या बोल रहे थे, बताओ कैसे क्या हो गया। हमको बोल रहे हैं कि तुरंत अकाल तख्त पहुंचो, हम कैसे पहुंच सकते हैं, बिजनेस में मैं अकेला यहाँ पर देखता हूँ, मेरा बच्चा है, उनका लंबा चौड़ा कारोबार भी है, तो अकाल तख्त तुरंत पहुंचने के लिए बोल रहे हैं। तो हमने कहा सब ठंडा हो जाएगा, आप निश्चिंत रहो, कोई ऐसी बात नहीं है और हम सब लोग चलेंगे, आप अकेले नहीं जाओगे।
जब भी जाएंगे तो हमारी पूरी कमेटी चलेगी और गुनाह हुआ है, हमको गुरु दर जाने में क्या दिक्कत है और इसी बहाने हमको गुरु दर से बुलावा आ रहा है, हम जाकर के amritsar में मत्था टेकेंगे, चलेंगे।
जी।
हम लोगों की गुरु साहब के प्रति श्रद्धा है, भावना है, हम उनका सम्मान करते हैं।
जी।
ऐसा कुछ बात हुई। उसके बाद सवेरे 7 बजे हमारे पास फोन आया कि 10 मिनट पहले वो नहीं रहे।
जी, क्या सेक्रेटरी थे इस पूरी कमेटी के कृष्ण सोनपाल जी?
हाँ, सेक्रेटरी थे।
उस वीडियो में शायद नजर आ रहे हैं, जो वीडियो सामने आया था जिसमें कि लड़की की तरफ से पूरा स्वांग रचा गया था।
हाँ, उसमें वो बंदा गुरु नानक जी का जो स्वरूप बन के बच्ची आई थी उसको लेके जा रहे हैं संगत के बीच में।
जी। जी रमेश जी, ये भी खबर सामने आ रही है जिस लड़की की तरफ से ये गुरु साहब की नकल की गई वो भी डिप्रेशन में, ऐसी कोई खबर?
हाँ जी, वो डिप्रेशन तो उसी दिन बाबा बलदेव सिंह जी ने भी देख लिया था। वो इतना डिप्रेशन में थी कि माफी मांगने में भी वो उसके मुंह से एक शब्द भी नहीं निकल रहा था और बाबा जी ने भी उसको बोला कि बस माफी मांग लो और तुसी जाओ।
जी।
और उसके बाद वो 2 दिन तक तो मेरे ख्याल में स्कूल भी नहीं गई। उसके बाद तो मैं यहाँ अंबिकापुर आ गया हूँ, मेरी मिसेस की तबीयत ठीक नहीं थी तो बच्चों के पास आ गया।
जी।
लेकिन कल तक तो मेरे को जानकारी थी कि वो डिप्रेशन में है। उसके मामा जी की जो बात बता रहे थे आपकी, मामा जी बोल रहे हैं, तो मामा जी तो बाहर रहते हैं, वो शहडोल में तो नहीं रहते।
रमेश जी, आप भी गए थे बच्चे के साथ गुरु घर में वहां पे माफी मांगने के लिए, पश्चाताप करने के लिए?
हाँ, गया था, मैं भी गया था और बच्ची भी गई।
कब की बात है ये?
22 तारीख की बात है, 22 नवंबर, 22 नवंबर।
ठीक है, जी।
हाँ जी,
और जो किशन सोनपाल जी है उनके बाकी फैमिली मेंबर क्या वहां पे शहडोल में रहने वाले थे, कहाँ के रहने वाले थे वो?
हाँ, शहडोल के रहने वाले हैं।
जी। आपको भी किसी की तरफ से?
और बड़े धार्मिक सज्जन पुरुष,
जी।
तो सब धर्मों के प्रति उनका लगाव था। हर मंदिर जगह जगह जहां भी कोई धार्मिक काम होता था वो पहनते ही गेरू कपड़ा थे, गेरू कुर्ता ही पहनते थे।
जी।
हाँ जी,
रमेश जी, जब ये वीडियो सामने आता है आपको भी किसी की तरफ से फोन किया गया, किसी की तरफ से मुलाकात की गई, ये मांग की गई कि माफी मांगी जाए इस पूरे मुद्दे पे?
मेरे पास तो बाबू जी कई फोन आए, नांदेड़ से भी आया, दिल्ली से भी आया, आपके amritsar से भी आया, कई फोन आए जिसका मेरे पास रिकॉर्ड नहीं है। सबसे मैंने दो ही शब्द कहे, आपकी सुप्रीम बॉडी जो है सिख समाज की वो अकाल तख्त amritsar में है, वहां पे हमारा माफीनामा हो चुका है और इस बारे में जो कुछ भी है वो आप अकाल तख्त से संपर्क करें, हमको इस बारे में हम माफीनामा मांग चुके हैं।
ਜੀ ਠੀਕ ਹੈ, ਠੀਕ ਹੈ ਰਮੇਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਸਵਾਂਗ ਰਚਣ ਵਾਲੀ ਲੜਕੀ ਜੋ ਕਿ ਡਿਪਰੈਸ਼ਨ ਦਾ ਸ਼ਿਕਾਰ ਦੱਸੀ ਜਾ ਰਹੀ ਹੈ, ਪ੍ਰਬੰਧਕਾਂ ਦੀ ਜਥੇਬੰਦੀ ਦੇ ਸੈਕਟਰੀ ਦੀ ਮੌਤ ਹੋ ਗਈ ਹੈ, ਹਾਰਟ ਅਟੈਕ ਦੇ ਨਾਲ ਕਿਸ਼ਨ ਸੋਨਪਾਲ ਦੀ ਮੌਤ ਹੋਈ ਹੈ। ਸਾਡੇ ਨਾਲ ਕਮੇਟੀ ਦੇ ਜੋ ਪ੍ਰਧਾਨ ਜੁੜੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਾਫੀ ਉਹਨਾਂ ਨੂੰ ਫੋਨ ਆ ਰਹੇ ਸਨ, ਫੋਨ ਕਰਕੇ ਮਾਫੀ ਦੀ ਮੰਗ ਕੀਤੀ ਜਾ ਰਹੀ ਸੀ, ਕਾਫੀ ਡਿਪਰੈਸ਼ਨ ਦੇ ਵਿੱਚ ਸਨ ਤੇ ਇਸ ਦੇ ਵਿਚਾਲੇ ਉਹਨਾਂ ਨੂੰ ਇਹ ਖਬਰ ਮਿਲਦੀ ਹੈ ਕਿ ਹਾਰਟ ਅਟੈਕ ਦੇ ਨਾਲ ਕਿਸ਼ਨ ਸੋਨਪਾਲ ਦੀ ਮੌਤ ਹੋ ਗਈ ਹੈ।